ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ।
ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਸੀ। ਦੁਕਾਨ 'ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀਗਾ।
ਲੱਖਾਂ ਰੁਪਇਆ ਲੈ ਕੇ ਚੋਰ ਹੋਏ ਰਫੂ ਚੱਕਰ।
ਆ ਕੇ ਦੇਖਿਆ ਜੀ, ਸ਼ੀਸ਼ਾ ਟੁੱਟਿਆ ਹੋਇਆ ਅਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਅਤੇ ਚੋਰੀ ਵੀ ਹੋਈ ਹੈ।
ਦਿਨੋ ਦਿਨ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਦੌਰਾਨ ਚੋਰਾਂ 'ਚ ਸੋਨੇ ਦੀ ਵੱਧ ਰਹੀ ਦਿਲਚਸਪੀ।
ਇਹਨਾਂ ਨੇ ਦੱਸਿਆ ਵੀ ਸਾਡੇ ਇਹਨਾਂ ਢਾਈ ਤਿੰਨ ਲੱਖ ਦਾ ਸਮਾਨ ਜਿਹੜਾ ਚੋਰੀ ਆ, ਟ੍ਰੇਸ ਜਿਹੜੇ ਆਪਣਾ ਕੈਮ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ।
ਪੁਲਿਸ ਕਿਉਂ ਨਹੀਂ ਪਾ ਰਹੀ ਇਹਨਾਂ ਨੂੰ ਠੱਲ? ਕਿਉਂ ਨਹੀਂ ਹੋ ਰਹੀ ਇਹਨਾਂ ਤੇ ਕੋਈ ਕਾਰਵਾਈ? ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਚੋਰੀ ਦੀਆਂ ਵਾਰਦਾਤਾਂ ਦਾ ਸ਼ਿਕਾਰ ਹੋਇਆਂ ਨੂੰ ਹੁਣ ਦੇਖਣਾ ਹੋਵੇਗਾ ਕਦ ਮਿਲੇਗਾ ਇਨਸਾਫ। ਸ਼ਬਦਾਂ ਦੀ ਤਾਕਤ The Aone Media channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੌਰ ਸਵਾਗਤ ਕਰਦੀ ਹਾਂ। ROOPNAGAR ਦੇ ਪੁਲ ਬਾਜ਼ਾਰ 'ਚ ਸੁਨਿਆਰੇ ਦੀ ਦੁਕਾਨ ਤੇ ਚੋਰੀ ਦੀ ਘਟਨਾ ਵਾਪਰੀ ਹੈ। ਉਕਤ ਦੁਕਾਨ ਵਿਸ਼ਾਲ ਜਵੈਲਰ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਕਿਸੇ ਦਾ ਫੋਨ ਆਇਆ ਸੀ ਕਿ ਤੁਹਾਡੀ ਦੁਕਾਨ ਦੇ ਸ਼ੀਸ਼ਾ ਟੁੱਟਿਆ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਉੱਥੇ ਆ ਕੇ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਚੋਰੀ ਦੀ ਘਟਨਾ ਵਾਪਰੀ ਹੋਈ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਲੱਖਾਂ ਰੁਪਇਆ ਲੈ ਕੇ ਚੋਰ ਉੱਥੋਂ ਰਫੂ ਚੱਕਰ ਹੋ ਗਏ ਨੇ, ਜਿਸ ਦੀ ਤੁਰੰਤ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਅਤੇ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਸ਼ਰੇਆਮ ਬੇਖੌਫ ਹੋ ਕੇ ਉੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ ਅਤੇ ਉੱਥੋਂ ਲੱਖਾਂ ਰੁਪਇਆ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਸੰਬੰਧੀ ਪੁਲਿਸ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਅਸੀਂ ਚੈੱਕ ਕਰ ਰਹੇ ਹਾਂ ਜੀ ਆਪਣੇ ਅਹ, ਇਹਨਾਂ ਨੇ ਦੱਸਿਆ ਵੀ ਸਾਡੇ ਇਹਨਾਂ ਢਾਈ ਤਿੰਨ ਲੱਖ ਦਾ ਸਮਾਨ ਜਿਹੜਾ ਚੋਰੀ ਆ, ਟ੍ਰੇਸ ਜਿਹੜੇ ਆਪਣਾ ਕੈਮ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ।
ਕਿਹੜੀ ਜਗ੍ਹਾ ਚੋਰੀ ਹੋਈ?
ਇਹ ਵਿਸ਼ਾਲ ਜੀ
ਕਿਹੜੀ ਜਗ੍ਹਾ ਪੈਂਦੀ, ਕਿਹੜੀ ਜਗ੍ਹਾ ਇਹ?
ਇਹ ਪੁਲ ਵੀ ਪੁਲ ਬਾਜ਼ਾਰ।
ਪੁਲ ਬਾਜ਼ਾਰ
ਅੱਛਾ, ਹੁਣ ਕੀ ਚੈੱਕ ਕੀਤਾ ਤੁਸੀਂ ਸੀਸੀਟੀਵੀ ਦੇ?
ਅਸੀਂ ਤੇ ਕੈਮਰੇ ਚੈੱਕ ਕਰ ਰਹੇ ਹਾਂ, ਸੀਸੀਟੀਵੀ ਕੈਮਰੇ। ਬਾਕੀ ਜੋ ਇਹਨਾਂ ਨੇ ਦੱਸਿਆ ਢਾਈ ਤਿੰਨ ਲੱਖ ਦਾ ਨੁਕਸਾਨ ਹੋ ਗਿਆ।
ਇਸ ਪੂਰੇ ਮਾਮਲੇ ਬਾਰੇ ਪੀੜਤ ਦੁਕਾਨ ਮਾਲਕ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸੁੱਤੇ ਹੋਏ ਸੀਗੇ ਜੀ, ਸਾਨੂੰ ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਸੀ। ਦੁਕਾਨ 'ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀਗਾ।
ਤੇ ਕੀ ਮਿਲਿਆ ਆ ਕੇ ਇੱਥੇ, ਚੈੱਕ ਕੀ ਕੀਤਾ?
ਆ ਕੇ ਦੇਖਿਆ ਜੀ, ਸ਼ੀਸ਼ਾ ਟੁੱਟਿਆ ਹੋਇਆ ਅਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਅਤੇ ਚੋਰੀ ਵੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਢਾਈ ਜਾਂ ਤਿੰਨ ਲੱਖ ਦੇ ਵਿੱਚ ਹੋਇਆ ਜੀ।
ਕਿੰਨੇ ਬੰਦੇ ਸੀ ਚੋਰ?
ਬੰਦੇ ਵੈਸੇ ਮੇਰੇ ਹਿਸਾਬ ਨਾਲ ਤਾਂ ਪੰਜ ਜਾਂ ਛੇ ਬੰਦੇ ਸੀਗੇ।
ਆਇਆ ਸੀਸੀਟੀਵੀ ਕੈਮਰੇ 'ਚ ਕੁਝ ਆਇਆ?
ਹਾਂਜੀ, ਆਏ ਆ ਜੀ।
ਅ, ਪੁਲਿਸ ਨੂੰ ਕੰਪਲੇਂਟ ਕੀਤੀ ਜਾ
ਹਾਂਜੀ ਹਾਂਜੀ, ਪੁਲਿਸ ਆਈ ਹੋਈ ਹੈ ਜੀ ਮੌਕੇ 'ਤੇ।
ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ।
ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਸੀ। ਦੁਕਾਨ 'ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀਗਾ।
ਲੱਖਾਂ ਰੁਪਇਆ ਲੈ ਕੇ ਚੋਰ ਹੋਏ ਰਫੂ ਚੱਕਰ।
ਆ ਕੇ ਦੇਖਿਆ ਜੀ ਸ਼ੀਸ਼ਾ ਟੁੱਟਿਆ ਹੋਇਆ ਅਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਅਤੇ ਚੋਰੀ ਵੀ ਹੋਈ ਹੈ।
ਦਿਨੋ ਦਿਨ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਦੌਰਾਨ ਚੋਰਾਂ 'ਚ ਸੋਨੇ ਦੀ ਵੱਧ ਰਹੀ ਦਿਲਚਸਪੀ।
ਇਹਨਾਂ ਨੇ ਦੱਸਿਆ ਵੀ ਸਾਡੇ ਇਹਨਾਂ ਢਾਈ ਤਿੰਨ ਲੱਖ ਦਾ ਸਮਾਨ ਜਿਹੜਾ ਚੋਰੀ ਆ, ਟ੍ਰੇਸ ਜਿਹੜੇ ਆਪਣਾ ਕੈਮ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਜੀ।
ਪੁਲਿਸ ਕਿਉਂ ਨਹੀਂ ਪਾ ਰਹੀ ਇਹਨਾਂ ਨੂੰ ਠੱਲ? ਕਿਉਂ ਨਹੀਂ ਹੋ ਰਹੀ ਇਹਨਾਂ ਤੇ ਕੋਈ ਕਾਰਵਾਈ? ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਚੋਰੀ ਦੀਆਂ ਵਾਰਦਾਤਾਂ ਦਾ ਸ਼ਿਕਾਰ ਹੋਇਆਂ ਨੂੰ ਹੁਣ ਦੇਖਣਾ ਹੋਵੇਗਾ ਕਦ ਮਿਲੇਗਾ ਇਨਸਾਫ। ਸ਼ਬਦਾਂ ਦੀ ਤਾਕਤ The Aone Media channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੌਰ ਸਵਾਗਤ ਕਰਦੀ ਹਾਂ। ROOPNAGAR ਦੇ ਪੁਲ ਬਾਜ਼ਾਰ 'ਚ ਸੁਨਿਆਰੇ ਦੀ ਦੁਕਾਨ ਤੇ ਚੋਰੀ ਦੀ ਘਟਨਾ ਵਾਪਰੀ ਹੈ। ਉਕਤ ਦੁਕਾਨ ਵਿਸ਼ਾਲ ਜਵੈਲਰ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਕਿਸੇ ਦਾ ਫੋਨ ਆਇਆ ਸੀ ਕਿ ਤੁਹਾਡੀ ਦੁਕਾਨ ਦੇ ਸ਼ੀਸ਼ਾ ਟੁੱਟਿਆ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਉੱਥੇ ਆ ਕੇ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਚੋਰੀ ਦੀ ਘਟਨਾ ਵਾਪਰੀ ਹੋਈ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਲੱਖਾਂ ਰੁਪਇਆ ਲੈ ਕੇ ਚੋਰ ਉੱਥੋਂ ਰਫੂ ਚੱਕਰ ਹੋ ਗਏ ਨੇ, ਜਿਸ ਦੀ ਤੁਰੰਤ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਅਤੇ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਸ਼ਰੇਆਮ ਬੇਖੌਫ ਹੋ ਕੇ ਉੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ ਅਤੇ ਉੱਥੋਂ ਲੱਖਾਂ ਰੁਪਇਆ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਸੰਬੰਧੀ ਪੁਲਿਸ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਅਸੀਂ ਚੈੱਕ ਕਰ ਰਹੇ ਜੀ ਆਪਣੇ ਅ, ਇਹਨਾਂ ਨੇ ਦੱਸਿਆ ਵੀ ਸਾਡੇ ਇਹਨਾਂ ਢਾਈ ਤਿੰਨ ਲੱਖ ਦਾ ਸਮਾਨ ਜਿਹੜਾ ਚੋਰੀ ਆ, ਟ੍ਰੇਸ ਜਿਹੜੇ ਆਪਣਾ ਕੈਮ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਜੀ।
ਕਿਹੜੀ ਜਗ੍ਹਾ ਚੋਰੀ ਹੋਈ?
ਇਹ ਵਿਸ਼ਾਲ ਜਿਊਲਰ।
ਕਿਹੜੀ ਜਗ੍ਹਾ ਪੈਂਦੀ, ਕਿਹੜੀ ਜਗ੍ਹਾ ਹੈ?
ਇਹ ਪੁਲ ਪੁਲ ਬਾਜ਼ਾਰ।
ਪੁੱਲ ਬਾਜ਼ਾਰ
ਅੱਛਾ, ਹੁਣ ਕੀ ਚੈੱਕ ਕੀਤਾ ਤੁਸੀਂ ਸੀਸੀਟੀਵੀ ਦੇ?
ਅਸੀਂ ਤੇ ਕੈਮਰੇ ਚੈੱਕ ਕਰ ਰਹੇ ਸੀ, ਸੀਸੀਟੀਵੀ ਕੈਮਰੇ। ਬਾਕੀ ਜੋ ਇਹਨਾਂ ਨੇ ਦੱਸਿਆ ਢਾਈ ਤਿੰਨ ਲੱਖ ਦਾ ਨੁਕਸਾਨ ਹੋ ਗਿਆ।
ਇਸ ਪੂਰੇ ਮਾਮਲੇ ਬਾਰੇ ਪੀੜਤ ਦੁਕਾਨ ਮਾਲਕ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸੁੱਤੇ ਹੋਏ ਸੀਗੇ ਜੀ, ਸਾਨੂੰ ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ। ਅਸੀਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀਗਾ।
ਤੇ ਕੀ ਮਿਲਿਆ ਆ ਕੇ ਇੱਥੇ, ਚੈੱਕ ਕੀ ਕੀਤਾ?
ਆ ਕੇ ਦੇਖਿਆ ਜੀ ਸ਼ੀਸ਼ਾ ਟੁੱਟਿਆ ਹੋਇਆ ਅਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਅਤੇ ਚੋਰੀ ਵੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਢਾਈ ਜਾਂ ਤਿੰਨ ਲੱਖ ਦੇ ਵਿੱਚ ਹੋਇਆ ਜੀ।
ਕਿੰਨੇ ਬੰਦੇ ਸੀ ਚੋਰ?
ਬੰਦੇ ਵੈਸੇ ਮੇਰੇ ਹਿਸਾਬ ਨਾਲ ਤਾਂ ਪੰਜ ਜਾਂ ਛੇ ਬੰਦੇ ਸੀਗੇ।
ਆਇਆ ਸੀਸੀਟੀਵੀ ਕੈਮਰੇ 'ਚ ਕੁਝ ਆਇਆ?
ਹਾਂਜੀ, ਆਏ ਆ ਜੀ।
ਅ, ਪੁਲਿਸ ਨੂੰ ਕੰਪਲੇਂਟ ਕੀਤੀ ਜਾਏ?
ਹਾਂਜੀ ਹਾਂਜੀ, ਪੁਲਿਸ ਆਈ ਹੋਈ ਹੈ ਜੀ ਮੌਕੇ 'ਤੇ।